ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੀ ਮਹਾਨ ਵਿਰਾਸਤ ਤ੍ਰੈ ਸ਼ਤਾਬਦੀ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਭਾਇਮਾਨ ਮੇਰੇ ਪਿਆਰੇ ਬੱਚੇ, ਭੈਣਾਂ, ਵੀਰ, ਸਾਰੀ ਗੁਰੂ ਕੀ ਸੰਗਤ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਇੱਕ ਬਚਨ ਆ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਗੁਰੂ ਸਾਹਿਬ ਨੇ ਸਾਨੂੰ ਸਿਆਣੇ ਬਣਾਇਆ ਵਾ, ਸੁਲਝੇ ਬਣਾਇਆ ਵਾ। ਸਾਡੇ ਗੁਰੂ ਸਾਹਿਬ ਆਪ ਉਹਨਾਂ ਵੇਲਿਆਂ ਦੇ ਆਲਮ ਫਾਜ਼ਲ ਵੀ ਸਨ। ਸਾਰੀਆਂ ਹੀ ਭਾਸ਼ਾਵਾਂ ਜਿਹੜੀਆਂ ਉਦੋਂ ਲਗਭਗ ਬੋਲੀਆਂ ਜਾਂਦੀਆਂ ਸੀ, ਪਾਤਸ਼ਾਹ ਨੂੰ ਆਉਂਦੀਆਂ ਸੀ, ਪਰ ਪਾਤਸ਼ਾਹ ਨੇ ਬੜੇ ਬੜੇ ਵਿਦਵਾਨਾਂ ਦੀ ਕਦਰ ਕੀਤੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦੁਆਰਾ ਸ਼੍ਰੀ ਮੱਲਖਾੜਾ ਸਾਹਿਬ ਗੁਰਮੁਖੀ ਦੇ ਲਈ ਇਹਨੂੰ ਨਿਯਮ ਬੰਦ ਕਰਨ ਦੇ ਲਈ ਕਾਇਦੇ ਲਿਖਵਾਏ। ਅੱਗੇ ਮੈਂ ਪੱਟੀ ਸਾਹਿਬ ਗਿਆ ਉਧਰ ਪਾਕਿਸਤਾਨ, ਜਿੱਥੇ ਹੈਗਾ ਗੁਰਦੁਆਰਾ ਪੱਟੀ ਸਾਹਿਬ, ਜਿੱਥੇ ਪੱਟੀ ਲਿਖੀ ਆ, ਊੜੈ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਤਾਂ ਸਾਡਾ ਵਿਦਿਆ ਦੇ ਨਾਲ ਸਰੋਕਾਰ ਗੁਰੂ ਸਾਹਿਬ ਨੇ ਮੁੱਢ ਤੋਂ ਜੋੜਿਆ, ਪਰ ਨਾਲ ਦੀ ਨਾਲ ਸਾਨੂੰ ਗੁਰੂ ਸਾਹਿਬ ਨੇ ਇੱਕ ਫਰਜ਼ ਚੇਤੇ ਕਰਵਾਇਆ ਵਾ ਕਿ ਅਸੀਂ ਵਿਦਿਆ ਪੜ੍ਹੀ ਆ, ਇਹ ਤਾਂ ਹੀ ਪਤਾ ਲੱਗੂਗਾ ਜੇ ਇਸ ਵਿਦਿਆ ਦੇ ਰਾਹੀਂ ਅਸੀਂ ਪਰਉਪਕਾਰ ਕਰੀਏ, ਦੂਜੇ ਦਾ ਭਲਾ ਕਰੀਏ। ਤੇ ਜੇ ਵਿਦਿਆ ਪੜ੍ਹ ਕੇ ਬੰਦਾ ਠੱਗੀਆਂ ਠੋਰੀਆਂ ਹੀ ਮਾਰੇ, ਜਿਵੇਂ ਪਿਛਲੇ ਦਿਨੀ ਅੰਮ੍ਰਿਤਸਰ ਕੋਈ ਸਾਲ ਪਹਿਲਾਂ ਪੜ੍ਹੇ ਲਿਖੇ ਡਾਕਟਰਾਂ ਨੇ ਗਰੀਬ ਬੰਦਿਆਂ ਦੀਆਂ ਕਿਡਨੀਆਂ ਕੱਢ ਕੱਢ ਕੇ ਵੇਚੀਆਂ, ਉਹਨਾਂ ਨੂੰ ਪਤਾ ਹੀ ਨਹੀਂ, ਇਲਾਜ ਕਰਾਉਣ ਗਏ। ਇਹ ਪੜ੍ਹੇ ਲਿਖਿਆਂ ਦਾ ਕੰਮ ਹੀ। ਪੜ੍ਹੇ ਲਿਖੇ ਹੋਣਾ ਹੋਰ ਗੱਲ ਆ, ਪਰ ਪੜ੍ਹੇ ਲਿਖੇ ਹੋ ਕੇ ਭਲੇ ਦੇ ਕੰਮ ਕਰਨੇ, ਧਰਮੀ ਹੋਣਾ, ਇਹ ਸਿੱਖੀ ਦੀ ਗੱਲ ਵਾ। ਤੋ ਪਹਿਲੀ ਗੱਲ ਪੜ੍ਹਾਈ ਕਰੀਏ, ਸਾਰੇ ਕਰੀਏ, ਅੱਗੇ ਵਧੀਏ, ਪਰ ਨਾਲ ਦੀ ਨਾਲ ਧਰਮੀ ਵੀ ਬਣੀਏ, ਗਰੀਬ ਗੁਰਬੇ ਦੀ ਮਦਦ ਕਰੀਏ, ਕਿਸੇ ਦਾ ਭਲਾ ਕਰੀਏ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਤੁਸੀਂ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਅੱਗੇ ਵਧੋ, ਤਰੱਕੀਆਂ ਕਰੋ, ਪਰ ਜਿੱਥੇ ਵੀ ਰਹੋ ਤੁਸੀਂ, ਜਿੱਥੇ ਵੀ ਅਹੁਦੇ ਤੇ ਬਹੋ ਤੁਸੀਂ, ਕੋਈ ਵੀ ਸੇਵਾ ਕਰੋ, ਆਪਾਂ ਕਦੀ ਗਰੀਬ ਮਾਰ ਨਹੀਂ ਕਰਨੀ। ਜਿੰਨੀ ਕਿਸੇ ਦੀ ਮਦਦ ਕਰ ਸਕਦੇ ਆ, ਕੋਈ ਲੋੜਵੰਦ ਸਾਡੇ ਕੋਲ ਆ ਜੇ, ਉਹਦੀ ਕਰੀਏ ਔਰ ਆਪਣੇ ਰੁਤਬੇ ਦੇ ਨਾਲ ਨਿਆਂ ਕਰੀਏ। ਗੁਰੂ ਨੇ ਕਿਹਾ ਵਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜਿਵੇਂ ਹਿੰਦੂ ਲਈ ਗਾਂ ਖਾਣਾ ਪਾਪ ਆ, ਮੁਸਲਮਾਨ ਲਈ ਸੂਰ ਖਾਣਾ, ਸਿੱਖ ਲਈ ਪਰਾਇਆ ਹੱਕ ਖਾਣਾ। ਤਾਂ ਆਪਾਂ ਜਿਹੜੇ ਵੀ ਰੁਤਬੇ ਤੇ ਬਈਏ, ਭ੍ਰਿਸ਼ਟਾਚਾਰ ਤੋਂ ਦੂਰ ਰਹਿਣਾ ਵਾ।
ਆਪਣੇ ਫਰਜ਼ ਦੇ ਪ੍ਰਤੀ ਅਵੇਅਰ ਰਹਿਣਾ ਵਾ ਔਰ ਤੁਸੀਂ ਬੜੇ ਰੁਤਬਿਆਂ ਤੇ ਪਹੁੰਚ ਜਾਣਾ ਵਾ। ਆਪਾਂ ਉੱਥੇ ਜਾ ਕੇ ਜਿਹੜੀ ਵਿੱਦਿਆ, ਕਿਉਂਕਿ ਇਹ ਐਸ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਵਾ, ਇਹ ਇੱਕ ਧਾਰਮਿਕ ਸਿੱਖ ਨੁਮਾਇੰਦਾ ਸਿੱਖ ਸੰਸਥਾ ਦਾ ਅਦਾਰਾ ਵਾ। ਇਥੋਂ ਪੜ੍ਹੇ ਹੋਏ ਬੱਚੇ ਬਾਹਰ ਜਾ ਕੇ ਚਾਨਣ ਮਨਾਰੇ ਬਣਨੇ ਆ ਵੀ ਇਹ ਇਹ ਐਸੀ ਸੰਸਥਾ ਤੋਂ ਪੜ੍ਹ ਕੇ ਆਏ ਆ ਵੀ ਬਾਹਰ ਆਣ ਕੇ ਵੇਖੋ, ਪ੍ਰਚਾਰ ਬੋਲਾਂ ਨਾਲ ਨਹੀਂ ਹੁੰਦਾ, ਪ੍ਰਚਾਰ ਜੀਵਨ ਨਾਲ ਹੁੰਦਾ, ਕਿਰਦਾਰ ਨਾਲ ਹੁੰਦਾ। ਤੁਸੀਂ ਸਾਰੇ ਪ੍ਰਚਾਰਕ ਵੀ ਹੋ, ਤਾਂ ਮੈਂ ਇਹੋ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ ਕਿ ਪੜ੍ਹਾਈ ਦੱਬ ਕੇ ਕਰੋ, ਪੂਰੀ ਮਿਹਨਤ ਕਰੋ। ਆਪਾਂ ਜੇ ਮਿਹਨਤ ਕਰਾਂਗੇ, ਜੋ ਸੋਚਾਂਗੇ ਹੋ ਜਾਊਗਾ, ਜੋ ਸੋਚਾਂਗੇ ਪਾਵਾਂਗੇ ਆਪਾਂ, ਪਰ ਮਿਹਨਤ ਨਾਲ ਸਮਝੌਤਾ ਨਾ ਕਰੋ, ਸਿਰਫ ਪੜ੍ਹਾਈ, ਪਰ ਨਾਲ ਦੀ ਨਾਲ ਆਪਾਂ ਸਿੱਖੀ ਦੇ ਕਾਰਜ ਕਰੀਏ। ਪੜ੍ਹਾਈ ਕਰਕੇ ਜਦੋਂ ਰੁਤਬਿਆਂ ਤੇ ਪਹੁੰਚੀਏ ਤੇ ਪਤਾ ਲੱਗੇ ਵੀ ਆਹ ਗੁਰੂ ਦਾ ਸਿੱਖ ਹੀ ਉਹ ਇਹ ਰੁਤਬੇ ਤੇ ਬੈਠਾ ਵਾ, ਇਹ ਹਰ ਗਰੀਬ ਗੁਰਬੇ ਦੀ ਗੱਲ ਸੁਣਦਾ ਵਾ, ਹਰੇਕ ਦੀ ਮਦਦ ਕਰਦਾ ਵਾ। ਆਪਾਂ ਜਦੋਂ ਨਵਾਂ ਸਾਲ ਵਿੱਦਿਆ ਦਾ ਅਕੈਡਮਿਕ ਵਰਾ ਵਰਾ ਸ਼ੁਰੂ ਹੋ ਰਿਹਾ, ਤਾਂ ਗੁਰੂ ਦਾ ਥਾਪੜਾ ਆਪਾਂ ਅੱਜ ਲੈ ਲਿਆ ਵਾ। ਜਦੋਂ ਸਾਨੂੰ ਗੁਰੂ ਦਾ ਥਾਪੜਾ ਮਿਲ ਜੇ, ਫੇਰ ਸਾਨੂੰ ਪਰਵਾਹ ਨਹੀਂ ਹੁੰਦੀ ਕਿਸੇ ਦੀ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਉ। ਅਸੀਂ ਭਾਈ ਬਚਿੱਤਰ ਸਿੰਘ ਦੇ ਵਾਰਸ ਹਾਂ, ਜਿਨ੍ਹਾਂ ਨੇ ਉਹ ਮਸਤ ਹਾਥੀ ਵੀ ਮੋੜਤਾ ਸੀ ਨਾਗਨੀ ਮਾਰ ਕੇ। ਤਾਂ ਜਦੋਂ ਗੁਰੂ ਦਾ ਥਾਪੜਾ ਹੋਵੇ ਨਾ, ਫੇਰ ਆਪਾਂ ਹਰ ਮੰਜ਼ਿਲ ਸਰ ਕਰ ਸਕਦੇ ਹਾਂ। ਤੋ ਅੱਜ ਤੁਹਾਡਾ ਵਰਾ ਸ਼ੁਰੂ ਹੋਇਆ, ਅਕੈਡਮਿਕ ਸਾਲ ਸ਼ੁਰੂ ਹੋਇਆ, ਮੈਂ ਇਹੋ ਹੀ ਕਹਿ ਕੇ ਜਾਣਾ, ਦੱਬ ਕੇ ਪੜ੍ਹੋ ਐਨ ਪੂਰਾ। ਤੁਹਾਡੇ ਘਰਦਿਆਂ ਦੀਆਂ, ਤੁਹਾਡੇ ਪਰਿਵਾਰ ਦੀਆਂ ਆਸਾਂ ਵਾਂ ਕਿ ਸਾਡੇ ਧੀ ਜਾਂ ਪੁੱਤ ਉੱਥੇ ਪੜ੍ਹਨ ਗਏ, ਕੁਛ ਬਣਨਗੇ। ਜਿੱਦਾਂ ਦਾ ਰੁਝਾਨ ਬਾਹਰ ਦਾ ਵਾ ਨਾ, ਭਾਵੇਂ ਬਾਹਰ ਜਾਣਾ ਮਾੜੀ ਗੱਲ ਨਹੀਂ ਹੈ, ਜਾਣ, ਪਰ ਜੇ ਆਪਾਂ ਇੱਥੇ ਵੱਖ-ਵੱਖ ਰੁਤਬਿਆਂ ਤੇ ਨਾ ਪਹੁੰਚੇ, ਡੀਸੀ ਕੋਈ ਸਾਡਾ ਨਾ ਬਣਿਆ, ਐਸਐਸਪੀ ਨਾ ਬਣਿਆ, ਐਸਡੀਐਮ ਨਾ ਬਣਿਆ, ਹੋਰ ਜਿਹੜੇ ਪ੍ਰਸ਼ਾਸਨਿਕ ਵੱਡੇ ਅਹੁਦੇ ਆ ਨਾ ਮਿਲੇ, ਤੇ ਫੇਰ ਸਾਡੀ ਗੱਲ ਕੌਣ ਸੁਣੂਗਾ? ਡੀਸੀ ਵੀ ਤੁਸੀਂ ਬਣਨਾ, ਐਸਡੀਐਮ ਤੁਸੀਂ ਬਣਨਾ, ਐਸਐਸਪੀ ਤੁਸੀਂ ਬਣਨਾ। ਇਦਾਂ ਦੀ ਤਿਆਰੀ ਕਰੋ। ਇਹ ਪੰਜਾਬ, ਇਹ ਪੰਥ ਆਪਣਾ ਵਾ, ਤੁਸੀਂ ਉਹਦੇ ਭਵਿੱਖ ਹੋ, ਤੁਸੀਂ ਉਹਦੇ ਵਾਰਸ ਹੋ। ਇਹਦੇ ਲਈ, ਆਪਣੇ ਲਈ, ਪੰਥ ਲਈ ਪੜ੍ਹੋ, ਕੌਮ ਲਈ ਪੜ੍ਹੋ, ਪੰਜਾਬ ਲਈ ਪੜ੍ਹੋ ਤੇ ਪੜ੍ਹ ਕੇ ਉੱਚੇ ਰੁਤਬਿਆਂ ਤੇ ਪਹੁੰਚੋ। ਉੱਥੇ ਪਹੁੰਚ ਕੇ ਜਦੋਂ ਤੁਸੀਂ ਸੇਵਾ ਕਰੋਗੇ ਨਾ, ਸਾਰੇ ਕਹਿਣਗੇ ਕਿ ਇਹ ਬੰਦੇ ਪ੍ਰਿੰਸੀਪਲ ਸਾਹਿਬ ਤੋਂ ਪੜ੍ਹ ਕੇ ਆਏ ਆ, ਜਿਹੜੇ ਆਪ ਵੀ ਬੜੇ ਨੇਕ ਸੀ ਤੇ ਉਹਨਾਂ ਨੇ ਜਿਹੜੇ ਅੱਗੇ ਬੱਚੇ ਭੇਜੇ ਆ, ਉਹ ਬੱਚੇ ਵੀ ਜਿਹੜੇ ਆ ਚਾਨਣ ਮਨਾਰਾ ਵਾ। ਹਮੇਸ਼ਾ ਹੀ ਮਿਹਨਤ ਕਰੀਏ, ਆਸਰਾ ਗੁਰੂ ਦਾ ਰੱਖੀਏ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਗਰੀਬੀ ਤੋਂ ਅਸੀਂ ਨਿਕਲੇ ਆ, ਪਰ ਇੱਕ ਗੱਲ ਅਸੀਂ ਦੇਖੀ ਆ, ਜੇ ਗੁਰੂ ਦਾ ਆਸਰਾ ਵਾ ਤੇ ਫੇਰ ਸਾਨੂੰ ਕੋਈ ਝੁਕਾ ਨਹੀਂ ਸਕਦਾ, ਨਾ ਡਰਾ ਸਕਦਾ ਵਾ। ਸਾਹਮਣੇ ਸਟਾਫ ਬੈਠਾ ਵਾ, ਦੁਪੱਟੇ ਲਏ ਆ ਸਿਰਾਂ ਤੇ, ਇਹੋ ਹੀ ਸਾਡੀ ਪਛਾਣ ਆ ਭੈਣਾਂ ਦੀ।
ਅੱਜ ਦਾ ਯੁੱਗ ਇਦਾਂ ਦਾ ਆ ਗਿਆ ਵਾ ਕਿ ਕਈ ਵਾਰੀ ਦੁਪੱਟੇ ਨਹੀਂ ਹੁੰਦੇ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੰਸਥਾਵਾਂ, ਉਹ ਭਾਵੇਂ ਸਟਾਫ ਆ, ਭਾਵੇਂ ਸਾਡੀਆਂ ਧੀਆਂ ਵਾ, ਉਹਨਾਂ ਦੇ ਸਿਰ ਕੱਜੇ ਹੋਣੇ ਚਾਹੀਦੇ। ਇਹ ਗੁਰੂ ਨੇ ਕਿਹਾ ਵਾ। ਭਾਈ ਗੁਰਦਾਸ ਦੀ ਇੱਕ ਵਾਰ ਆ ਨਾ, ਠੰਡੇ ਖੂਹੋਂ ਨਹਾਏ ਕੈ ਪੱਗ ਵਿਸਾਰ ਆਇਆ ਸਿਰ ਨੰਗੇ। ਇੱਕ ਪੁਰਾਣੇ ਸਮਿਆਂ ਦੇ ਵਿੱਚ ਕੋਈ ਨੰਗੇ ਸਿਰ ਨੂੰ ਕਿਹਾ ਜਾਂਦਾ ਸੀ ਵੀ ਕੋਈ ਮਰ ਗਿਆ ਨਾ। ਭਾਈ ਗੁਰਦਾਸ ਨੇ ਗੱਲ ਲਿਖੀ ਆ ਵੀ ਕੋਈ ਬੰਦਾ ਬਾਹਰ ਗਿਆ, ਉਹਨੇ ਕੇਸੀ ਇਸ਼ਨਾਨ ਕੀਤਾ ਤੇ ਉਹ ਪੱਗ ਉੱਥੇ ਭੁੱਲ ਆਇਆ, ਉੱਦਾਂ ਹੀ ਕੇਸ ਖੁੱਲੇ ਲੈ ਆਇਆ। ਘਰ ਦੇ ਵਿੱਚ ਬੀਬੀਆਂ ਰੋਈ ਜਾਣ ਵੀ ਕੋਈ ਮਰ ਗਿਆ ਵਾ, ਬਾਪੂ ਨੰਗੇ ਸਿਰ ਆ ਗਿਆ। ਅਲਾਣੀਆਂ ਲਾਈਆਂ ਗਈਆਂ ਵੀ ਕੌਣ ਮਰਿਆ। ਪੁੱਛਿਆ ਉਹਨਾਂ ਨੇ ਵੀ ਕੌਣ ਮਰਿਆ, ਕਿਹਦੇ ਨਾਮ ਦਾ ਵੈਣ ਪਾਉਣਾ? ਤੇ ਬਾਪੂ ਕਹਿੰਦਾ ਵੀ ਮੈਂ ਤੇ ਵੈਸੇ ਹੀ ਨੰਗੇ ਸਿਰ ਆ ਗਿਆ ਵਾਂ। ਪੁਰਾਣੇ ਸਮੇਂ ਦੇ ਵਿੱਚ ਨੰਗੇ ਸਿਰ ਹੋਣ ਨੂੰ ਮਾੜਾ ਸਮਝਿਆ ਜਾਂਦਾ ਹੈ। ਤੋ ਤੁਸੀਂ ਮੇਰੀਆਂ ਧੀਆਂ ਬੈਠੀਆਂ, ਭੈਣਾਂ ਬੈਠੀਆਂ, ਤੁਸੀਂ ਕੌਮ ਦੀ ਇੱਜ਼ਤ ਹੋ। ਸਿਰ ਕੱਜ ਕੇ ਰੱਖਣੇ ਦੁਪੱਟਿਆਂ ਦੇ ਨਾਲ। ਤੁਸੀਂ ਕਲਗੀਧਰ ਪਾਤਸ਼ਾਹ ਦੀਆਂ ਧੀਆਂ ਵਾ, ਤੁਹਾਡੇ ਤੇ ਗੁਰੂ ਦੀ ਰਹਿਮਤ ਵੀ ਬਹੁਤ ਆ। ਮੈਨੂੰ ਖੁਸ਼ੀ ਆ ਵੀ ਜਿੰਨੀਆਂ ਭੈਣਾਂ ਬੈਠੀਆਂ ਜਾਂ ਸਟਾਫ ਬੈਠਾ ਵਾ, ਮੈਨੂੰ ਆਸ ਆ ਅੱਗੋਂ ਪਿੱਛੋਂ ਵੀ ਇਦਾਂ ਹੀ ਹੋਊਗਾ ਵੀ ਆਪਾਂ ਸਿਰ ਕੱਜ ਕੇ ਰੱਖੀਏ, ਦੁਪੱਟੇ ਰੱਖੀਏ। ਸਿੰਘਾਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ, ਸਾਡਾ ਤਾਜ ਆ। ਇੱਥੇ ਆਪਣਾ ਆਉਣ ਦਾ ਮਕਸਦ ਆ ਪੜ੍ਹਾਈ, ਵਿੱਦਿਆ, ਨਿਸ਼ਾਨਾ ਪੱਕਾ ਮਿੱਥੀਏ, ਪੜ੍ਹਾਈ ਕਰੀਏ, ਬਾਣੀ ਦਾ ਪਾਠ ਕਰੀਏ, ਗੁਰੂ ਅੱਗੇ ਅਰਦਾਸ ਕਰੀਏ। ਮੈਂ ਇਸ ਨਵੇਂ ਅਕੈਡਮਿਕ ਵਰੇ ਤੇ ਪ੍ਰਿੰਸੀਪਲ ਸਾਹਿਬ, ਸਮੁੱਚੇ ਸਟਾਫ, ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਸਾਡੇ ਬੱਚੇ ਇੰਨੀ ਤਨਦੇਹੀ ਨਾਲ, ਮਨ ਨਾਲ ਪੜ੍ਹਾਈ ਕਰਨ ਵੀ ਪੰਜਾਬ ਦੇ ਹਰ ਖੇਤਰ ਤੇ ਮੁਕਾਮ ਦੇ ਵਿੱਚ ਇਹੀ ਬੈਠੇ ਹੋਣ, ਇਹੀ ਛਾਏ ਹੋਣ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।